ਗੁਰਮੁਖ ਪਿਆਰਿਓ, ਜਦੋਂ ਵੀ ਅਸੀਂ ਘਰ ਦੇ ਵਿੱਚ ਰੋਟੀ ਖਾਂਦੇ ਹਾਂ, ਪ੍ਰਸ਼ਾਦਾ ਛਕਦੇ ਹਾਂ, ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਕਈ ਵਾਰੀ ਸਾਨੂੰ ਪਤਾ ਨਹੀਂ ਹੁੰਦਾ ਅਤੇ ਫਿਰ ਅਸੀਂ ਜਦੋਂ ਇਹ ਗਲਤੀਆਂ ਕਰਦੇ ਹਾਂ ਉਦੋਂ ਬਿਮਾਰੀਆਂ ਵੀ ਵੱਧ ਜਾਂਦੀਆਂ ਨੇ ਅਤੇ ਘਰ ਦੇ ਵਿੱਚ ਬਰਕਤ ਵੀ ਨਹੀਂ ਰਹਿੰਦੀ। ਰੋਟੀ ਖਾਣ ਸਮੇਂ ਬਹੁਤ ਹੀ ਖਾਸ ਧਿਆਨ ਦੇਣਾ ਚਾਹੀਦਾ ਕੁਝ ਗੱਲਾਂ ਵੱਲ। ਆਓ, ਉਹ ਸੱਤ ਗੱਲਾਂ ਕਿਹੜੀਆਂ ਨੇ ਜਿਹੜੀਆਂ ਰੋਟੀ ਖਾਂਦੇ ਸਮੇਂ ਸਾਨੂੰ ਹਮੇਸ਼ਾ ਯਾਦ ਹੋਣੀਆਂ ਚਾਹੀਦੀਆਂ ਨੇ। ਆਪ ਵੀ ਇਹ ਸਰਵਣ ਕਰਿਓ ਅਤੇ ਆਪਦੇ ਬੱਚਿਆਂ ਨੂੰ ਵੀ ਜ਼ਰੂਰ ਦੱਸਿਓ। ਸਭ ਤੋਂ ਪਹਿਲੀ ਗੱਲ, ਜਦੋਂ ਤੁਸੀਂ ਰੋਟੀ ਖਾਂਦੇ ਹੋ ਪਹਿਲਾਂ ਤੁਹਾਨੂੰ ਹੱਥ ਧੋਣੇ ਚਾਹੀਦੇ ਆ ਮਰਿਆਦਾ ਦੇ ਨਾਲ। ਮਰਿਆਦਾ ਸ਼ਬਦ ਮੈਂ ਕਿਉਂ ਵਰਤਿਆ? ਕਿਉਂਕਿ ਗੁਰਬਾਣੀ ਵਿੱਚ ਅੰਨ ਨੂੰ ਦੇਵਤਾ ਲਿਖਿਆ ਹੋਇਆ, ਅੰਨ ਦਾ ਸਤਿਕਾਰ ਕਰਨਾ ਚਾਹੀਦਾ। ਵੈਸੇ ਕਈ ਵਾਰੀ ਨਾ ਅਸੀਂ ਬਾਹਰੋਂ ਆਉਂਦੇ ਹਾਂ, ਜਦੋਂ ਬਾਹਰੋਂ ਕੰਮ ਕਰਕੇ ਆਉਂਦੇ ਹਾਂ, ਕਿਰਤ ਕਰਕੇ ਆਉਂਦੇ ਹਾਂ, ਥਕਾਵਟ ਹੋ ਜਾਂਦੀ ਕਈਆਂ ਨੂੰ ਅਤੇ ਉਹ ਉਸ ਤਰ੍ਹਾਂ ਹੀ ਮੰਜੇ 'ਤੇ ਜਾਂ ਕੁਰਸੀ ਉੱਪਰ ਬੈਠ ਜਾਂਦੇ ਆ ਅਤੇ ਕਹਿ ਦਿੰਦੇ ਆ ਪ੍ਰਸ਼ਾਦਾ ਲਿਆ ਦਿਓ। ਸਾਨੂੰ ਹੱਥ ਧੋਣ ਲੱਗਿਆਂ ਥਕਾਵਟ ਜਿਹੀ ਮਹਿਸੂਸ ਹੋਣ ਲੱਗ ਜਾਂਦੀ, ਕਿਉਂਕਿ ਆਦਤ ਆ ਇੱਕ, ਉਹ ਆਦਤ ਪੱਕੀ ਨਹੀਂ ਹੁੰਦੀ। ਬਾਹਰ ਅਸੀਂ ਕਈਆਂ ਨੂੰ ਮਿਲਦੇ ਹਾਂ, ਹੱਥ ਮਿਲਾਉਂਦੇ ਹਾਂ। ਵੈਸੇ ਸਿੱਖੀ ਦੇ ਵਿੱਚ ਤਾਂ ਹੱਥ ਮਿਲਾਉਣਾ ਵਰਜਿਤ ਆ, ਮਨਾਹੀ ਆ। ਸੱਚੀ ਗੱਲ ਆ, ਫਤਿਹ ਬੁਲਾਉਣੀ ਚਾਹੀਦੀ ਹੈ ਜਾਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਓ। ਜਦੋਂ ਆਪਾਂ ਹੱਥ ਮਿਲਾਉਂਦੇ ਹਾਂ ਕਿਸੇ ਦੇ ਨਾਲ, ਉਹਨਾਂ ਦੇ ਕੀਟਾਣੂ ਸਾਡੇ ਹੱਥਾਂ ਨੂੰ ਵੀ ਲੱਗ ਜਾਂਦੇ ਆ, ਫਿਰ ਅਸੀਂ ਆ ਕੇ ਉੱਦਾਂ ਹੀ ਪ੍ਰਸ਼ਾਦਾ ਛਕੀ ਜਾਂਦੇ ਹਾਂ। ਇਵੇਂ ਪ੍ਰਸ਼ਾਦਾ ਕਦੇ ਵੀ ਨਹੀਂ ਛਕਣਾ ਚਾਹੀਦਾ, ਇੰਝ ਰੋਟੀ ਕਦੇ ਵੀ ਨਹੀਂ ਖਾਣੀ ਚਾਹੀਦੀ। ਪਹਿਲਾਂ ਹਮੇਸ਼ਾ ਆਪਣੇ ਹੱਥ ਧੋਣੇ ਜ਼ਰੂਰੀ ਆ, ਸਾਬਣ ਦੇ ਨਾਲ, ਉਹ ਵੀ ਮਲ ਮਲ ਕੇ। ਉਂਗਲਾਂ ਦੇ ਵਿਚਕਾਰ ਜਿਹੜੀ ਜਗ੍ਹਾ ਹੁੰਦੀ ਆ, ਉੱਥੋਂ ਕਈ ਵਾਰੀ ਅਸੀਂ ਹੱਥ ਧੋਂਦੇ ਹੀ ਨਹੀਂ, ਉੱਪਰੋਂ ਉੱਪਰੋਂ ਚਮੜੀ ਤੋਂ ਧੋ ਲੈਂਦੇ ਹਾਂ ਅਤੇ ਇਸ ਤਰ੍ਹਾਂ ਸਾਨੂੰ ਕਦੇ ਵੀ ਨਹੀਂ ਕਰਨਾ ਚਾਹੀਦਾ। ਇਹ ਗੱਲ ਤੁਸੀਂ ਪਹਿਲੀ ਪੱਲੇ ਬੰਨ੍ਹ ਲਓ, ਚੇਤੇ ਰੱਖਣੀ ਆ। ਦੂਜੀ ਗੱਲ, ਰੋਟੀ ਖਾਣ ਸਮੇਂ ਕਦੇ ਵੀ ਕਾਹਲੀ ਨਹੀਂ ਕਰਨੀ। ਇਹ ਨਹੀਂ ਹੋਣਾ ਚਾਹੀਦਾ ਵੀ ਵੀ ਰੋਟੀ ਆ ਕੇ ਕਿਸੇ ਨੇ ਰੱਖ ਦਿੱਤੀ ਅਤੇ ਤੇਜ਼ੀ ਤੇਜ਼ੀ ਤੁਸੀਂ ਉਹਨੂੰ ਛਕ ਰਹੇ ਹੋ ਕਾਹਲੀ ਕਾਹਲੀ ਵਿੱਚ। ਨਹੀਂ ਭਾਈ, ਰੋਟੀ ਨੂੰ ਸਹਿਜ ਅਵਸਥਾ ਵਿੱਚ ਆ ਕੇ ਛਕਣਾ, ਜਿੰਨੀ ਮਰਜ਼ੀ ਭੁੱਖ ਲੱਗੀ ਹੋਵੇ। ਪਹਿਲਾਂ ਤਾਂ ਹੱਥ ਸਾਫ਼ ਕਰੋ, ਜੇ ਨਹੀਂ ਕਰੋਗੇ ਬਿਮਾਰੀ ਲੱਗੇਗੀ। ਫਿਰ ਹੌਲੀ ਹੌਲੀ ਛਕਣਾ ਪ੍ਰਸ਼ਾਦਾ। ਪੁਰਾਣੇ ਵੈਦ ਹਕੀਮ ਜਿਹੜੇ ਆ ਉਹ ਤਾਂ ਇਹ ਦੱਸਦੇ ਹੁੰਦੇ ਸੀ ਵੀ ਇੱਕ ਰੋਟੀ ਦੀ ਬੁਰਕੀ ਨੂੰ ਬੱਤੀ ਵਾਰ ਚਿੱਥਣਾ ਚਾਹੀਦਾ ਹੈ, ਬੱਤੀ ਵਾਰ, ਬੱਤੀ ਦੰਦ ਨੇ, ਬੱਤੀ ਵਾਰ। ਇਵੇਂ ਬਿਮਾਰੀਆਂ ਜਿਹੜੀਆਂ ਘੱਟ ਜਾਂਦੀਆਂ ਨੇ। ਪਰ ਨਹੀਂ, ਲੋਕਾਂ ਕੋਲ ਇੰਨਾ ਸਮਾਂ ਹੈ ਨਹੀਂ, ਲੋਕ ਕਾਹਲ 'ਚ ਨੇ। ਜਿਹੜੀ ਰੋਟੀ ਦੀ ਖਾਤਰ ਬੰਦਾ ਭੱਜਿਆ ਫਿਰਦਾ, ਰੋਟੀ ਖਾਤਰ ਭੱਜਿਆ ਬੰਦਾ ਅਤੇ ਸਾਰੀ ਉਮਰ ਹੀ ਗਵਾ ਲੈਂਦਾ ਹੈ, ਪਰ ਉਹਨੂੰ ਪ੍ਰਸ਼ਾਦਾ ਛਕਣਾ ਨਹੀਂ ਆਉਂਦਾ। ਇਸ ਕਰਕੇ ਮਰਿਆਦਾ ਦੇ ਤਹਿਤ ਤੁਸੀਂ ਫਿਰ ਵਧੀਆ ਤਰੀਕੇ ਦੇ ਨਾਲ ਬਹੁਤ ਚੱਜ ਆਚਾਰ ਨਾਲ ਇਹ ਗੱਲ ਯਾਦ ਰੱਖਣੀ ਆ ਵੀ ਕਾਹਲੀ ਨਹੀਂ ਕਰਨੀ। ਇਹ ਗੱਲ ਜ਼ਰੂਰੀ ਹੈ ਸਿੱਖਾਂ ਵਾਸਤੇ, ਹਰ ਇੱਕ ਸਿੱਖ ਵਾਸਤੇ। ਅਗਲੀ ਤੀਜੀ ਗੱਲ ਉਹ ਇਹ ਆ ਵੀ ਰੋਟੀ ਖਾਣ ਤੋਂ ਪਹਿਲਾਂ ਤੁਹਾਨੂੰ ਅਰਦਾਸ ਕਰਨੀ ਚਾਹੀਦੀ ਹੈ। ਕਿਹੜੀ ਅਰਦਾਸ ਰੋਟੀ ਖਾਣ ਤੋਂ ਪਹਿਲਾਂ? ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਭਗਤ ਜਨਾਂ ਕੈ ਸੰਗ ਪਾਪ ਗਵਾਵਣਾ, ਜਨ ਨਾਨਕ ਸਦ ਬਲਿਹਾਰੈ ਬਲ ਬਲ ਜਾਵਣਾ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਜਾਂ ਇੰਨੀ ਹੀ ਪੰਕਤੀ ਤੁਸੀਂ ਪੰਜ ਵਾਰ ਦੁਹਰਾ ਸਕਦੇ ਹੋ। ਤੇ ਇਹ ਵਾਹਿਗੁਰੂ, ਇਹ ਤੂੰ ਦਾਤਾ ਹੈ ਜਿਹਨੇ ਸਾਨੂੰ ਅੱਜ ਪ੍ਰਸ਼ਾਦਾ ਛਕਣ ਲਈ ਦਿੱਤਾ, ਰੋਟੀ ਦਿੱਤੀ ਆ। ਦੁਨੀਆ ਵਿੱਚ ਕੁਝ ਇਹੋ ਜਿਹੇ ਬੰਦੇ ਨੇ, ਇਹੋ ਜਿਹੇ ਸਰੀਰ ਨੇ ਜਿਨ੍ਹਾਂ ਨੂੰ ਤਾਂ ਦੋ ਵਕਤ ਦੀ ਰੋਟੀ ਵੀ ਨਹੀਂ ਮਿਲਦੀ। ਮੈਂ ਤੇਰਾ ਸ਼ੁਕਰਗੁਜ਼ਾਰ ਹਾਂ, ਤੂੰ ਮੈਨੂੰ ਰੋਟੀ ਦਿੱਤੀ ਆ। ਫਿਰ ਕੁਝ ਅੱਗੇ ਪੰਕਤੀਆਂ ਵੀ ਹਨ ਜੇ ਤੁਸੀਂ ਕੰਠ ਕਰ ਸਕੋ। ਨਾਨਕ ਭੁਸਰੀਆਂ ਪਕਾਈਆਂ ਪਾਈਆਂ ਥਾਲੇ ਮਾਹੇ, ਜਿਨੀ ਗੁਰੂ ਮਨਾਇਆ ਰੱਜ ਰੱਜ ਸੇਈ ਖਾਹੇ। ਸਾਧ ਸੰਗਤ ਜੀ, ਜਾਂ ਫਿਰ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਥਾਲ ਦੇ ਵਿੱਚ ਰੋਟੀਆਂ ਰੱਖੀਆਂ ਹੁੰਦੀਆਂ ਹਨ ਤੇ ਸਾਨੂੰ ਉਸ ਵੇਲੇ ਪ੍ਰਮਾਤਮਾ ਨੂੰ ਯਾਦ ਕਰਨਾ ਚਾਹੀਦਾ, ਆਪਣੇ ਗੁਰੂ ਨੂੰ ਚੇਤੇ ਕਰਨਾ ਚਾਹੀਦਾ, ਤਾਂ ਹੀ ਅਸੀਂ ਰੱਜ ਰੱਜ ਖਾ ਸਕਦੇ ਹਾਂ। ਸੰਗਤ ਜੀ, ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਛੱਤੀ ਪ੍ਰਕਾਰ ਦੇ ਭੋਜਨ ਛਕਦੇ ਹਾਂ। ਉਹਦੀ ਕਿਰਪਾ ਦੁਆਰਾ ਹੀ ਹਰ ਇੱਕ ਬੰਦੇ ਨੂੰ ਸਵਾਦਲੇ ਪਦਾਰਥ ਜੁੜਦੇ ਆ। ਪਰ ਅਸੀਂ ਭੁੱਲੇ ਫਿਰਦੇ ਹਾਂ, ਚੇਤਾ ਹੀ ਨਹੀਂ ਕੀਤਾ ਵੀ ਪ੍ਰਮਾਤਮਾ ਦਾ ਨਾਮ ਸਾਨੂੰ ਲੈਣਾ ਚਾਹੀਦਾ ਹੈ। ਅਤੇ ਇਹ ਪ੍ਰਮਾਤਮਾ ਦਾ ਨਾਮ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਲੈਣਾ ਵੀ ਜ਼ਰੂਰੀ ਆ ਅਤੇ ਜਦੋਂ ਛਕ ਲਿਆ ਉਦੋਂ ਬਾਅਦ ਵੀ ਜ਼ਰੂਰੀ ਆ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ ਤੁਸੀਂ ਸਾਨੂੰ ਅੱਜ ਪ੍ਰਸ਼ਾਦਾ ਬਖਸ਼ਿਆ, ਕਿਉਂਕਿ ਬਹੁਤਿਆਂ ਨੂੰ ਇਹ ਪ੍ਰਸ਼ਾਦਾ ਜੁੜਦਾ ਹੀ ਨਹੀਂ। ਕਿੰਨੇ ਲੋਕ ਫੁੱਟਪਾਥਾਂ 'ਤੇ ਸੌਂਦੇ ਆ। ਹੁਣ ਆਪਾਂ ਅਗਲੀ ਚੌਥੀ ਗੱਲ ਕਰਦੇ ਹਾਂ, ਰੋਟੀ ਖਾਣ ਸਮੇਂ ਚੌਥੀ ਗੱਲ ਕਿਹੜੀ ਆ? ਕਈ ਬੰਦੇ ਰੋਟੀ ਥੋੜ੍ਹੀ ਜਿਹੀ ਉਦਾਸ ਹੋ ਕੇ ਖਾਂਦੇ ਆ। ਉਦਾਸ ਹੋ ਕੇ ਕਦੇ ਵੀ ਰੋਟੀ ਨਹੀਂ ਖਾਣੀ ਚਾਹੀਦੀ, ਕਿਉਂਕਿ ਇੱਕ ਗੱਲ ਯਾਦ ਰੱਖਿਓ, ਹਮੇਸ਼ਾ ਪੂਰੇ ਖੁਸ਼ ਮਨ ਦੇ ਨਾਲ ਰੋਟੀ ਛਕੋਗੇ, ਬਹੁਤ ਕਿਰਪਾ ਵਰਤੇਗੀ। ਭੋਜਨ ਨੂੰ ਸਵਾਦਾਂ ਦੇ ਨਾਲ ਖਾਣਾ ਚਾਹੀਦਾ, ਕਿਉਂਕਿ ਸਿਆਣੇ ਅਕਸਰ ਕਹਿੰਦੇ ਆ, ਸਿਆਣੇ ਬੰਦੇ ਕਹਿੰਦੇ ਹੁੰਦੇ ਆ ਵੀ ਬੰਦਾ ਤਾਂ ਰੋਟੀ ਕਰਕੇ ਤੁਰਿਆ ਫਿਰਦਾ, ਅਤੇ ਪਰਮਾਤਮਾ ਦੇ ਸ਼ੁਕਰ ਕਰਕੇ ਇੱਕ ਮਨ ਇੱਕ ਚਿੱਤ ਹੋ ਕੇ ਜੁੜ ਕੇ ਵੀ ਇਹ ਅੰਨ ਆ, ਇਹ ਦੇਵਤਾ ਹੈ। ਜਪੀਐ ਨਾਮ ਜਪੀਐ ਅੰਨ। ਇਹ ਅੰਨ ਪਾਣੀ ਕਰਕੇ ਹੀ ਆਪਾਂ ਤੁਰੇ ਫਿਰਦੇ ਹਾਂ। ਖਾਧੀ ਹੋਈ ਖੁਰਾਕ ਹੀ ਲਹੂ ਬਣਦੀ ਆ, ਮਿੱਝ ਬਣਦੀ ਆ, ਮਾਸ ਬਣਦੀ ਆ। ਇਸ ਕਰਕੇ ਇੱਕ ਮਨ ਇੱਕ ਚਿੱਤ ਹੋ ਕੇ ਜੁੜ ਕੇ ਖਾਣਾ ਚਾਹੀਦਾ। ਕਈ ਵਾਰੀ ਇੱਦਾਂ ਹੁੰਦਾ, ਮੂੰਹ ਦੇ ਵਿੱਚ ਆਪਾਂ ਬੁਰਕੀ ਪਾਈ ਹੁੰਦੀ ਆ ਅਤੇ ਧਿਆਨ ਸਾਡਾ ਕਈ ਪ੍ਰਕਾਰ ਦੀਆਂ ਸੋਚਾਂ ਵਿੱਚ ਪੈਂਦਾ ਹੁੰਦਾ। ਇਹ ਹੁੰਦਾ ਵੀ ਕਿਹਤੋਂ ਕਿੰਨੇ ਪੈਸੇ ਲੈਣੇ ਆ, ਕਿਹਦੇ ਕਿੰਨੇ ਪੈਸੇ ਦੇਣੇ ਆ, ਇਹੀ ਖਿਆਲ ਜੇ ਸਾਡੇ ਮਨ ਵਿੱਚ ਆਈ ਜਾਂਦੇ ਆ, ਪਰ ਸਾਨੂੰ ਇਹਨਾਂ ਖਿਆਲਾਂ ਨੂੰ ਮਨ ਵਿੱਚੋਂ ਬਾਹਰ ਕੱਢ ਕੇ ਖੁਸ਼ ਮਨ ਦੇ ਨਾਲ ਰੋਟੀ ਖਾਣੀ ਚਾਹੀਦੀ ਹੈ, ਕਿਉਂਕਿ ਅਸੀਂ ਸਾਰਾ ਕੁਝ ਕਰਦੇ ਹਾਂ। ਬਜ਼ੁਰਗਾਂ ਕੋਲੋਂ ਵੀ ਤੁਸੀਂ ਗੱਲਾਂ ਸੁਣੀਆਂ ਹੋਣੀਆਂ ਸੰਗਤ ਜੀ। ਹੁਣ ਅਸੀਂ ਅਕਸਰ ਵੇਖਦੇ ਹਾਂ ਹੋਟਲਾਂ ਦੇ ਵਿੱਚ ਆਮ ਗੱਲ ਆ, ਰੋਟੀ ਖਾਂਦੇ ਇਸ ਸਮੇਂ ਲੋਕ ਗੱਲਾਂ ਕਰੀ ਜਾਂਦੇ ਆ। ਰੋਟੀ ਖਾਣ ਸਮੇਂ ਡਾਕਟਰ ਵੀ ਕਹਿੰਦੇ ਆ ਵੀ ਬੋਲਣਾ ਨਹੀਂ ਚਾਹੀਦਾ, ਪਰ ਸੰਗਤ ਜੀ ਨਾਲ ਉਹ ਵੀ ਦੱਸਦੇ ਆ ਵੀ ਭੋਜਨ ਵਾਲੀ ਜਿਹੜੀ ਨਾਲੀ ਹੁੰਦੀ ਆ, ਜਿਹਨੂੰ ਫੂਡ ਪਾਈਪ ਆਪਾਂ ਕਹਿੰਦੇ ਆ, ਜਦੋਂ ਆਪਾਂ ਰੋਟੀ ਖਾਣ ਸਮੇਂ ਗੱਲਾਂ ਕਰੀ ਜਾਵਾਂਗੇ, ਫੂਡ ਪਾਈਪ ਵਿੱਚ ਰੋਟੀ ਫਸਣ ਦਾ ਖਤਰਾ ਵੱਧ ਜਾਂਦਾ। ਕਈ ਵਾਰੀ ਤੁਸੀਂ ਵੇਖਿਆ ਹੋਊ ਹੱਥੋਂ ਵੀ ਆ ਜਾਂਦਾ। ਉਦੋਂ ਤੁਸੀਂ ਵੇਖਿਆ ਹੋਊ ਵੀ ਸਾਨੂੰ ਖਾਣਾ ਖਾਣ ਸਮੇਂ ਇਸ ਕਰਕੇ ਹੀ ਆਇਆ ਵੀ ਆਪਾਂ ਗੱਲਾਂ ਕਰ ਰਹੇ ਸੀ। ਕਈਆਂ ਨੂੰ ਆਦਤ ਪੈ ਚੁੱਕੀ ਆ ਵੀ ਉਹ ਚੁੱਪ ਕਰਕੇ ਰੋਟੀ ਨਹੀਂ ਖਾ ਸਕਦੇ, ਤਾਂ ਉਹ ਆਪਦੀ ਆਦਤ ਨੂੰ ਬਦਲ ਲੈਣ, ਅਰਦਾਸ ਕਰਨ, ਮਾਲਕ ਕਿਰਪਾ ਕਰੇਗਾ। ਹੁਣ ਤੁਹਾਨੂੰ ਅਗਲੀ ਗੱਲ ਦੱਸਦੇ ਹਾਂ ਜੀ, ਤੁਸੀਂ ਜਿਹੜੀ ਯਾਦ ਰੱਖਣੀ ਆ। ਇੱਕ ਮਨ ਇੱਕ ਚਿੱਤ ਹੋ ਕੇ ਪ੍ਰਸ਼ਾਦਾ ਤਾਂ ਛਕਣਾ ਚਾਹੀਦਾ ਹੀ ਆ, ਇਹ ਅੰਨ ਦਾ ਸਤਿਕਾਰ ਵੀ ਕਰਨਾ ਚਾਹੀਦਾ, ਕਿਉਂਕਿ ਰੋਟੀ ਵੀ ਦੇਵਤਾ ਹੀ ਆ। ਰੋਟੀ ਖਾਣ ਸਮੇਂ ਹਮੇਸ਼ਾ ਚੌਂਕੜੀ ਮਾਰ ਕੇ ਰੋਟੀ ਖਾਣੀ ਚਾਹੀਦੀ ਆ। ਵੈਸੇ ਤਾਂ ਹੁਣ ਡਾਈਨਿੰਗ ਟੇਬਲ ਵਗੈਰਾ ਆ ਚੁੱਕੇ ਆ ਘਰਾਂ ਵਿੱਚ, ਕੁਰਸੀਆਂ ਨੇ, ਪਰ ਫਿਰ ਵੀ ਰੋਟੀ ਸਾਨੂੰ ਹਮੇਸ਼ਾ ਜੇ ਚੌਂਕੜਾ ਮਾਰ ਕੇ ਛਕੋਗੇ, ਜਿਵੇਂ ਲੰਗਰ ਵਿੱਚ ਮਰਿਆਦਾ ਹੈ, ਇਹਦੇ ਨਾਲ ਜਿਹੜਾ ਯੋਗ ਅਭਿਆਸ ਹੈ, ਜਿਹੜਾ ਆਯੁਰਵੈਦਿਕ ਵਾਲੇ ਆ ਉਹ ਵੀ ਕਹਿੰਦੇ ਆ ਵੀ ਚੌਂਕੜਾ ਮਾਰ ਕੇ ਜਦੋਂ ਆਪਾਂ ਸ਼ਾਂਤ ਜਗ੍ਹਾ 'ਤੇ ਬਹਿ ਕੇ ਪ੍ਰਸ਼ਾਦਾ ਛਕਦੇ ਹਾਂ, ਅੱਧੀਆਂ ਬਿਮਾਰੀਆਂ ਗਾਇਬ ਹੋ ਜਾਂਦੀਆਂ, ਜਿਸ ਨਾਲ ਰੋਟੀ ਵਿੱਚ ਹੋਰ ਐਨਰਜੀ ਆ ਜਾਂਦੀ ਆ, ਸ਼ਕਤੀ ਆ ਜਾਂਦੀ ਆ। ਜਦੋਂ ਆਪਾਂ ਰੌਲੇ ਰੱਪੇ ਵਾਲੀ ਜਗ੍ਹਾ 'ਤੇ ਪ੍ਰਸ਼ਾਦਾ ਛਕਦੇ ਹਾਂ, ਫਿਰ ਉਹ ਗੱਲ ਜਿਹੀ ਬਣਦੀ ਨਹੀਂ, ਉਹ ਆਨੰਦ ਨਹੀਂ ਆਉਂਦਾ। ਪਰ ਹਾਂ, ਜੇ ਕੋਈ ਕੰਮ 'ਤੇ ਜਾ ਰਿਹਾ, ਮਜਬੂਰੀ ਆ, ਉਹਦੀ ਗੱਲ ਵੱਖਰੀ ਆ। ਪਰ ਜੇ ਸਾਧ ਸੰਗਤ ਜੀ ਕੋਈ ਘਰ ਵਿੱਚ ਹੈ, ਉਹ ਤਾਂ ਆਰਾਮ ਦੇ ਨਾਲ ਚੌਂਕੜੀ ਮਾਰ ਕੇ ਪ੍ਰਸ਼ਾਦਾ ਛਕ ਹੀ ਸਕਦਾ ਹੈ। ਇਸ ਕਰਕੇ ਹੁਣ ਇੱਕ ਸਮੇਂ ਦਾ ਖਿਆਲ ਰੱਖਣਾ ਚਾਹੀਦਾ ਵੀ ਸਮੇਂ ਸਿਰ ਪ੍ਰਸ਼ਾਦਾ ਛਕਣਾ, ਜਿਸ ਸਮੇਂ ਆਪਾਂ ਛਕਦੇ ਹਾਂ, ਅੱਗੇ ਪਿੱਛੇ ਨਹੀਂ ਬਾਹਲਾ ਕਰਨਾ ਚਾਹੀਦਾ, ਪੇਟ ਖਰਾਬ ਹੋ ਜਾਂਦਾ। ਅਗਲੀ ਗੱਲ ਜਿਹੜੀ ਆ, ਜੂਠ ਨਹੀਂ ਛੱਡਣੀ। ਗੁਰਦੁਆਰਾ ਸਾਹਿਬ ਦੇ ਵਿੱਚ ਵੀ ਲਿਖਿਆ ਹੁੰਦਾ, ਭਾਈ ਲੋੜ ਅਨੁਸਾਰ ਪ੍ਰਸ਼ਾਦਾ ਛਕੋ, ਕਿਉਂਕਿ ਕਿਸੇ ਹੋਰ ਹਿੱਸੇ ਆਵੇਗਾ। ਕਈ ਵਾਰੀ ਅਸੀਂ ਥਾਲੀ ਵਿੱਚ ਜੂਠ ਛੱਡ ਦਿੰਦੇ ਹਾਂ, ਜੂਠ ਅਤੇ ਝੂਠ ਦੋਨੋਂ ਹੀ ਮਾੜੇ ਹੁੰਦੇ ਆ। ਅਤੇ ਮਹਾਂਪੁਰਖ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ, ਜੂਠ ਇਹ ਵੀ ਮਾੜੀ, ਝੂਠ ਇਹ ਵੀ ਮਾੜਾ। ਬਾਬਾ ਨੰਦ ਸਿੰਘ ਜੀ ਨੇ ਕਹਿਣਾ, ਭਾਈ ਜਿਹੜੇ ਲੋਕ ਗੁਰੂ ਘਰ ਵਿੱਚ ਪ੍ਰਸ਼ਾਦਾ ਇੱਕ ਛਕਦੇ ਆ, ਨਾਲ ਜਪਜੀ ਸਾਹਿਬ ਦਾ ਪਾਠ ਵੀ ਕਰਿਆ ਕਰੋ, ਅਤੇ ਇਹ ਜਿਹੜਾ ਜੂਠ ਛੱਡੇਗਾ ਕਦੇ ਵੀ ਗੁਰੂ ਤੋਂ ਖੁਸ਼ੀਆਂ ਪ੍ਰਾਪਤ ਨਹੀਂ ਕਰ ਸਕਦਾ। ਸਾਨੂੰ ਵਾਹਿਗੁਰੂ ਨੇ ਹਮੇਸ਼ਾ ਇਹੀ ਗੱਲਾਂ ਸਮਝਾਈਆਂ ਨੇ, ਅੰਨ ਦਾ ਕਦੇ ਅਨਾਦਰ ਨਹੀਂ ਕਰਨਾ ਚਾਹੀਦਾ।
ਥਾਲੀ ਵਿੱਚ ਜੂਠਾ ਭੋਜਨ ਨਹੀਂ ਛੱਡਣਾ ਚਾਹੀਦਾ। ਹੁਣ ਅਗਲੀ ਗੱਲ ਕਰਦੇ ਹਾਂ ਜੀ ਸਾਧ ਸੰਗਤ ਜੀ, ਜਿਹੜੀ ਛੇਵੀਂ ਗੱਲ ਹੈ, ਵੱਡੇ ਵੱਡੇ ਸਿਆਣੇ ਬੰਦੇ ਗਲਤੀ ਕਰੀ ਜਾਂਦੇ ਆ, ਇਹ ਜਿਹੜੀ ਮੈਂ ਦੱਸਣ ਲੱਗਾ। ਇੱਕ ਹੱਥ ਵਿੱਚ ਭੋਜਨ ਦੀ ਬੁਰਕੀ ਹੁੰਦੀ ਹੈ, ਇੱਕ ਹੱਥ ਵਿੱਚ ਮੋਬਾਈਲ ਫੋਨ ਹੁੰਦਾ, ਨਾਲ ਦੀ ਨਾਲ ਵੇਖ ਰਹੇ ਆ ਕੁਝ, ਨਾਲ ਨਾਲ ਪ੍ਰਸ਼ਾਦਾ ਛਕ ਰਹੇ ਆ, ਜਾਂ ਟੈਲੀਵਿਜ਼ਨ 'ਤੇ ਕੁਝ ਲੱਗਾ ਹੋਇਆ, ਵਾਰ-ਵਾਰ ਉਹਦੇ ਵੱਲ ਵੇਖੀ ਜਾਂਦੇ ਆ। ਆਦਤਾਂ ਪੱਕ ਜਾਂਦੀਆਂ ਨੇ, ਮੁੜ ਕੇ ਬਦਲਦੀਆਂ ਨਹੀਂ, ਨੁਕਸਾਨ ਕਰਦੀਆਂ ਨੇ ਸਿਹਤ ਦਾ। ਸਿਹਤ ਜਿਹੜੀ ਇੱਕ ਵਾਰ ਵਿਗੜ ਗਈ, ਮਨੁੱਖਾ ਜਨਮ ਇੱਕ ਵਾਰ ਹੀ ਮਿਲਣਾ, ਵਾਰ-ਵਾਰ ਨਹੀਂ ਮਿਲਣਾ। ਕਦੇ ਵੀ ਇਹਨਾਂ ਚੀਜ਼ਾਂ ਦੇ ਪਿੱਛੇ ਲੱਗ ਕੇ ਆਪਦੀ ਜ਼ਿੰਦਗੀ ਖਰਾਬ ਨਹੀਂ ਕਰਨੀ। ਇਸ ਕਰਕੇ ਜਿੰਨਾ ਹੋ ਸਕੇ ਸ਼ਾਂਤ ਮਨ ਦੇ ਨਾਲ ਪ੍ਰਸ਼ਾਦਾ ਛਕਣਾ ਹੈ। ਕਈ ਵਾਰੀ ਨਾ ਫੋਨ ਦੇ ਉੱਪਰ ਨਾ ਬਹੁਤ ਜ਼ਿਆਦਾ ਇਹ ਜਿਹੜੇ ਕੀਟਾਣੂ ਲੱਗੇ ਹੁੰਦੇ ਆ, ਉਵੇਂ ਹੀ ਉਸੇ ਹੱਥ ਨਾਲ ਹੀ ਫੋਨ, ਉਸੇ ਹੱਥ ਨਾਲ ਹੀ ਪ੍ਰਸ਼ਾਦਾ। ਸਾਧ ਸੰਗਤ ਜੀ, ਜੇਕਰ ਬਹੁਤ ਜ਼ਰੂਰੀ ਹੈ ਫੋਨ ਚਲਾਉਣਾ, ਤੁਸੀਂ ਫੋਨ ਉੱਪਰ ਕੋਈ ਕਥਾ ਕਹਾਣੀ ਲਾ ਲਓ, ਉਹਨੂੰ ਪਾਸੇ ਹੀ ਰੱਖ ਦਿਓ। ਹਾਂ, ਇਹ ਤਾਂ ਹੈ ਵੀ ਨਾਮ ਚੱਲ ਰਿਹਾ, ਕੋਈ ਸਿਮਰਨ ਚੱਲ ਰਿਹਾ ਫੋਨ 'ਤੇ, ਕਥਾ ਚੱਲ ਰਹੀ ਆ, ਫਿਰ ਤੁਸੀਂ ਪ੍ਰਸ਼ਾਦਾ ਛਕ ਰਹੇ ਹੋ, ਆਨੰਦ ਹੈ। ਪਰ ਜੇ ਦੁਨਿਆਵੀ ਚੀਜ਼ਾਂ ਵੇਖੀ ਜਾਣੀਆਂ ਨੇ, ਉਹਨਾਂ ਨੇ ਤਾਂ ਭਾਈ ਅਸਰ ਹੀ ਪਾਉਣਾ। ਕਥਾ ਨਾਲ ਤਾਂ ਕੰਨਾਂ ਵਿੱਚ ਗੁਰੂ ਦੀ ਆਵਾਜ਼ ਹੀ ਪਵੇਗੀ। ਪਰ ਬਿਹਤਰ ਇਹੀ ਆ, ਤੁਸੀਂ ਇੱਕ ਪਾਸੇ ਹੋ ਕੇ ਸ਼ਾਂਤ ਚਿੱਤ ਹੋ ਕੇ ਪ੍ਰਸ਼ਾਦਾ ਛਕੋ। ਕਈ ਵਾਰੀ ਹੁੰਦਾ ਵੀ ਫੋਨ ਛੱਡਣਾ ਹੀ ਨਹੀਂ, ਆਦਤ ਆ, ਤਾਂ ਉਹਦਾ ਅਲਟਰਨੇਟ ਜਿਹੜਾ ਹੈ, ਉਹਦਾ ਬਦਲ ਜਿਹੜਾ ਹੈ ਉਹ ਹੈ ਵੀ ਤੁਸੀਂ ਉੱਤੇ ਬਾਣੀ ਲਾ ਲਓ ਫੋਨ 'ਤੇ। ਜੇ ਨਹੀਂ ਹੈਗਾ ਮਨ ਨੂੰ ਟਿਕਾ ਵੀ ਚਲਾਉਣਾ ਹੀ ਆ ਫੋਨ, ਚੰਗਾ ਅਸਰ ਪਵੇਗਾ, ਕਰਕੇ ਦੇਖਿਓ। ਅਖੀਰਲੀ ਗੱਲ, ਸੱਤਵੀਂ ਗੱਲ ਜਿਹੜੀ ਬਹੁਤ ਜ਼ਰੂਰੀ ਆ ਸਾਧ ਸੰਗਤ ਜੀ, ਸਾਨੂੰ ਰੋਟੀ ਖਾਂਦੇ ਸਮੇਂ ਭੁੱਲ ਕੇ ਵੀ ਨਿੰਦਾ ਭਲੀ ਕਿਸੈ ਕੀ ਨਾਹੀ ਮਨਮੁਖ ਮੁਗਧ ਕਰਨ। ਕਦੇ ਵੀ ਆਪਣੇ ਦਿਮਾਗ ਵਿੱਚ ਮਾੜੀਆਂ ਗੱਲਾਂ ਨਹੀਂ ਲਿਆਉਣੀਆਂ ਚਾਹੀਦੀਆਂ, ਕਿਸੇ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ। ਕਈ ਵਾਰੀ ਨਾ ਅਸੀਂ ਰੋਟੀ ਖਾਂਦੇ ਹੀ ਕਿਸੇ ਦੀਆਂ ਚੁਗਲੀਆਂ ਕਰੀ ਜਾਂਦੇ ਹਾਂ। ਅੰਨ ਨੂੰ ਹਮੇਸ਼ਾ ਪਿਆਰ ਇੱਜ਼ਤ ਨਾਲ ਛਕਣਾ ਚਾਹੀਦਾ, ਤਾਂ ਹੀ ਤੁਹਾਡੀ ਇਹ ਜਿਹੜੀ ਖਾਧੀ ਖੁਰਾਕ ਆ ਤੁਹਾਡੇ ਸਰੀਰ ਨੂੰ ਲੱਗੇਗੀ, ਮਨ ਵੀ ਸ਼ਾਂਤ ਰਹੇਗਾ। ਸਦਾ ਇਹਨਾਂ ਗੱਲਾਂ ਨੂੰ ਆਪਣੇ ਚਿੱਤ ਵਿੱਚ ਬਿਠਾ ਲਓ। ਜੇ ਸੱਤ ਗੱਲਾਂ ਤੁਸੀਂ ਧਿਆਨ 'ਚ ਰੱਖੋਗੇ, ਜ਼ਿੰਦਗੀ ਬਦਲ ਜਾਵੇਗੀ। ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।